ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਜੇ ਸਿੰਘ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਅੰਕ ਗਣਿਤਿਕ ਲੜੀ ਚੈਪਟਰ ਦੇ ਨਾਲ ਰਿਲੇਟ ਕਰਦਾ ਇੱਕ ਕੁਐਸਚਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਐਂਡ ਇਹ ਸਾਨੂੰ ਭਾਗ ਈੜੀ ਯਾਨੀ ਕਿ ਚਾਰ ਮਾਰਕਸ ਦੇ ਅੰਡਰ ਦੇਖਣ ਨੂੰ ਮਿਲੂਗਾ। ਤਾਂ ਜੀ ਆਜੋ ਅੱਜ ਆਪਾਂ ਚਾਰ ਮਾਰਕਸ ਆਪਣੇ ਪੱਕੇ ਕਰੀਏ। ਤੇ ਸਾਡੇ ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੀ ਹੈ? ਕੁਐਸਚਨ ਕਹਿੰਦਾ ਸਾਡਾ ਕਿਸੇ A P ਦਾ ਪਹਿਲਾ ਅਤੇ ਅੰਤਿਮ ਪਦ ਕ੍ਰਮਵਾਰ ਸਤਾਰਾਂ ਤੇ ਤਿੰਨ ਸੌ ਪੰਜਾਹ ਹਨ, ਯਾਨੀ ਕਿ ਪਹਿਲਾ ਪਦ ਕਹਿੰਦੇ ਹੈਗਾ ਸਤਾਰਾਂ ਤੇ ਅੰਤਿਮ ਪਦ ਹੈਗਾ ਸਾਡਾ ਤਿੰਨ ਸੌ ਪੰਜਾਹ। ਜੇਕਰ ਸਾਂਝਾ ਅੰਤਰ ਨੌ ਹੋਵੇ ਤਾਂ ਇਸ ਵਿੱਚ ਕਿੰਨੇ ਪਦ ਹੋਣਗੇ, ਕਿੰਨੇ ਪਦ ਹੋਣਗੇ ਤੇ ਉਹਨਾਂ ਦਾ ਜੋੜਫਲ ਕਿੰਨਾ ਹੋਊਗਾ? ਓਕੇ, ਹੁਣ ਆਪਾਂ ਅਸਲ ਮੈਂ ਫਾਈਂਡ ਆਊਟ ਕੀ ਕਰਨਾ, ਇੱਕ ਤਾਂ ਫਾਈਂਡ ਆਊਟ ਕਰਨਾ ਵੀ ਉਹਦੇ ਚ ਕਿੰਨੇ ਪਦ ਆ। ਜਦੋਂ ਵੀ ਕਿਤੇ ਕਿੰਨੇ ਪਦ, ਕਿੰਨਵਾਂ ਕੁਛ ਐਦਾਂ ਵਰਡਿੰਗ ਆ ਜੇ ਤਾਂ it means ਅਸੀਂ n ਦੀ ਵੈਲਿਊ ਫਾਈਂਡ ਆਊਟ ਕਰਨੀ ਹੈ ਤੇ ਜੋੜਫਲ ਪਤਾ ਕਰਨਾ ਗਾ ਉਹ ਵੀ A P ਦਾ, ਤਾਂ ਇਹਦਾ ਮਤਲਬ ਅਸੀਂ S N find out ਕਰਨਾ। ਕੀ ਜਦੋਂ ਆਪਾਂ ਕਿਸੇ ਵੀ A P ਦਾ ਯਾਨੀ ਕਿ ਅੰਕਗਣਿਤਕ ਲੜੀ ਦਾ ਕਿੰਨੇ ਪਦਾਂ ਦੀ ਗੱਲ ਕਰਦੇ ਨੇ ਵੀ ਉਹ ਪਤਾ ਕਰੋ ਤਾਂ n ਦੀ ਵੈਲਿਊ ਫਾਈਂਡ ਆਊਟ ਕਰਨੀ ਹੈ, ਐਂਡ ਜੇ ਉਹਨਾਂ ਦਾ ਜੋੜਫਲ ਫਾਈਂਡ ਆਊਟ ਕਰਨਾ ਤਾਂ ਅਸੀਂ it mean S N find out ਕਰਨਾ। ਤਾਂ ਸਭ ਤੋਂ ਪਹਿਲਾਂ ਆਪਣੇ ਕੋਲੇ ਅੰਕਗਣਿਤਕ ਲੜੀ ਵਾਲੇ ਚੈਪਟਰ ਦੇ ਵਿੱਚ ਦੋ ਮੇਜਰ ਜੇ ਫਾਰਮੂਲੇ ਜਿਹੜੇ ਤੁਸੀਂ ਧਿਆਨ 'ਚ ਰੱਖਣੇ ਆ। ਓਕੇ, ਇੱਕ ਤਾਂ ਹੁੰਦਾ ਸਾਡਾ A N ਵਾਲਾ, ਜਿਹੜਾ ਹੁੰਦਾ A plus n minus one multiply D, ਯਾਨੀ ਕਿ A N ਹੁੰਦਾ ਸਾਡਾ ਪਦ, ਯਾਨੀ ਕਿ ਅਖੀਰਲਾ ਪਦ ਕਹਿ ਲਓ। ਓਕੇ, ਜਿਹੜਾ A ਹੁੰਦਾ ਸਾਡਾ, ਇਹ ਹੁੰਦਾ ਪਹਿਲਾ ਪਦ, ਠੀਕ ਹੈ। ਜਿਹੜਾ N ਹੁੰਦਾ ਸਾਡਾ ਉਹ ਹੁੰਦਾ ਗਾ ਕੁੱਲ ਪਦ ਕਿੰਨੇ ਆ ਉਸ A P ਦੇ ਵਿੱਚ, ਪਦ ਦਾ ਮਤਲਬ ਹੈਗਾ ਵੀ ਕਿੰਨੀਆਂ ਟਰਮਸ ਆ ਉਹਦੇ ਵਿੱਚ। D ਹੁੰਦਾ ਸਾਡਾ ਸਾਂਝਾ ਅੰਤਰ, ਠੀਕ ਹੈ। ਇਹ ਤਾਂ ਹੁੰਦਾ ਸਾਡਾ A N A N ਵਾਲਾ ਫਾਰਮੂਲਾ। ਐਂਡ ਨੈਕਸਟ ਹੁੰਦਾ ਸਾਡਾ ਇੱਕ S N ਵਾਲਾ ਫਾਰਮੂਲਾ, ਜਿੱਥੇ ਆਪਾਂ ਕੀ ਕਰ ਰਹੇ ਹੁੰਦੇ ਆ, ਪਦਾਂ ਦਾ ਜੋੜ ਕੱਢਣਾ ਹੋਵੇ। ਜਦੋਂ S ਦਾ ਮਤਲਬ ਹੁੰਦਾ ਸਮ ਆਫ n terms, ਯਾਨੀ ਕਿ ਪਦਾਂ ਦਾ ਜੋੜਫਲ। ਇਹਦਾ ਫਾਰਮੂਲਾ ਕਹਿੰਦਾ ਸਾਨੂੰ, ਪਹਿਲਾਂ ਇਹੀ ਫਾਰਮੂਲਾ ਲਿਖ ਲਓ, a n minus one ਗੁਣਾ d, ਫਿਰ ਇਹਨੂੰ ਦੋ ਨਾਲ ਮਲਟੀਪਲਾਈ ਕਰਕੇ ਬ੍ਰੈਕਟ 'ਚ ਕਰ ਦੋ ਬੰਦ, ਬਾਹਰ ਲਾ ਦੋ n ਬਟਾ ਦੋ। ਤਾਂ ਇਹ ਪੂਰਾ ਸਾਡਾ ਕਾਹਦਾ ਫਾਰਮੂਲਾ ਬਣ ਗਿਆ? S N ਦਾ ਫਾਰਮੂਲਾ ਬਣ ਗਿਆ, ਠੀਕ ਹੈ। ਇਹਦੇ ਵਿੱਚ ਵੀ n ਸਾਡੇ ਕੋਲੇ ਕੁੱਲ ਪਦ ਨੇ, ਇਹ ਵੈਲਿਊ ਹੈਗੀ ਸਾਡੀ ਪਹਿਲੇ ਪਦ ਦੀ, n ਦਾ ਮਤਲਬ ਕੁੱਲ ਪਦ, d ਦਾ ਮਤਲਬ ਹੁੰਦਾਗਾ ਸਾਂਝਾ ਅੰਤਰ, ਠੀਕ ਹੈ। ਤਾਂ ਇਹ ਪਹਿਲਾਂ ਤੁਸੀਂ ਫਾਰਮੂਲੇ ਧਿਆਨ 'ਚ ਰੱਖਣੇ ਆ ਜਦੋਂ ਤੁਸੀਂ ਇਹਦੇ ਤੇ ਇੰਪਲੀਮੈਂਟ ਕਰਨਾ। ਹੁਣ ਆਪਾਂ ਵਧਦੇ ਹਾਂ ਵੀ ਸਾਨੂੰ ਦਿੱਤਾ ਕੀ ਹੋਇਆ। ਸਾਨੂੰ ਦਿੱਤਾ ਹੋਇਆ ਪਹਿਲਾ ਪਦ ਦਿੱਤਾ ਹੈਗਾ ਸਾਨੂੰ ਪਹਿਲਾ ਪਦ ਦਿੱਤਾ ਹੋਇਆ, ਪਹਿਲਾ ਪਦ ਯਾਨੀ ਕਿ A, ਉਹਦੀ ਵੈਲਿਊ ਕਿੰਨੀ ਦਿੱਤੀ ਹੈ? ਸਤਾਰਾਂ। ਤੇ ਅੰਤਿਮ ਪਦ ਜਿਹੜਾ ਸਾਨੂੰ ਕੀ ਦਿੱਤਾ ਹੋਇਆ? A N, ਕਿੰਨਾ ਦਿੱਤਾ ਹੋਇਆ ਹੈਗਾ? ਤਿੰਨ ਸੌ ਪੰਜਾਹ। ਇਹ ਕਿੰਨਾ ਦਿੱਤਾ ਹੋਇਆ? ਤਿੰਨ ਸੌ ਪੰਜਾਹ ਦਿੱਤਾ ਹੋਇਆ ਅੰਤਿਮ ਪਦ। A N ਦਾ ਮਤਲਬ ਹੁੰਦਾ ਅੰਤਿਮ ਪਦ, ਠੀਕ ਹੈ। ਜੇਕਰ ਕਹਿੰਦੇ ਤੁਹਾਡਾ ਸਾਂਝਾ ਅੰਤਰ ਨੌ ਹੋਵੇ, ਮਤਲਬ ਸਾਨੂੰ ਸਾਂਝਾ ਅੰਤਰ ਵੀ ਦਿੱਤਾ ਹੋਇਆ। ਸਾਂਝਾ ਅੰਤਰ ਜਿਹਨੂੰ ਅਸੀਂ ਫਾਰਮੂਲੇ ਦੇ ਵਿੱਚ ਦੇਖਿਆ ਸੀ D ਨਾਲ ਰਿਪਰੈਜ਼ੈਂਟ ਕਰਦੇ ਹਾਂ, ਉਹਦੀ ਵੈਲਿਊ ਸਾਨੂੰ ਦਿੱਤੀ ਹੋਈ ਹੈ ਨੌ, ਠੀਕ ਹੈ। ਤਾਂ ਹੁਣ ਆਪਾਂ ਫਾਈਂਡ ਆਊਟ ਕੀ ਕਰਨਾ? ਪਹਿਲਾਂ ਤਾਂ ਪਤਾ ਕਰਨਾ ਵੀ ਟੋਟਲ ਕਿੰਨੇ ਪਦ ਹੈ, ਯਾਨੀ ਕਿ n ਦੀ ਵੈਲਿਊ ਕੱਢ ਕੇ ਫਿਰ ਆਪਾਂ ਇਹਦੇ ਵਿੱਚ n ਦੀ ਵੈਲਿਊ ਭਰ ਕੇ, a ਦੀ ਭਰ ਕੇ, d ਦੀ ਭਰ ਕੇ ਜੋੜ ਕੱਢ ਲਾਂਗੇ। ਹੁਣ ਜਿਹੜੇ ਆਪਾਂ n ਦੀ ਵੈਲਿਊ ਕੱਢਾਂਗੇ, ਉਹ ਕੱਢਾਂਗੇ ਆਹ ਵਾਲੇ ਫਾਰਮੂਲੇ ਨੂੰ ਯੂਜ਼ ਕਰਕੇ। ਕਿਉਂ? ਕਿਉਂਕਿ ਇੱਥੇ ਆਪਾਂ ਅਖੀਰਲੇ ਪਦ ਦੀ ਵੈਲਿਊ ਜਿਹੜੀ ਦਿੱਤੀ ਹੋਈ ਹੈ ਸਾਨੂੰ ਇਹ ਵਾਲੀ, ਇਹ ਕੀ ਸਾਡੀ ਅਖੀਰਲਾ ਪਦ ਦਿੱਤਾ ਹੋਇਆ। ਉਹਨਾਂ ਨੇ ਲਿਖਿਆ ਹੋਇਆ ਨਾ ਅੰਤਿਮ ਪਦ। ਅੰਤਿਮ ਪਦ ਦਾ ਮਤਲਬ ਹੁੰਦਾ ਅਖੀਰਲਾ ਪਦ। ਅਖੀਰਲਾ ਪਦ ਨੂੰ ਜਿਹਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ A N ਨਾਲ, ਠੀਕ ਹੈ। ਇਹਦੀ ਵੈਲਿਊ ਅਸੀਂ ਇੱਥੇ ਪੁੱਟ ਕਰ ਦਾਂਗੇ, A the value ਪੁੱਟ ਕਰ ਦਾਂਗੇ ਤੇ D ਦੀ ਵੈਲਿਊ ਪੁੱਟ ਕਰ ਦਾਂਗੇ। ਇੱਥੋਂ ਫਿਰ ਸਾਡੇ ਕੋਲ ਇੱਕ ਜਿਹੜੀ ਹੈ ਨਹੀਂਗੀ, ਜਿਹੜੀ ਆਪਾਂ ਅਨਨੋਨ ਵੈਲਿਊ ਕੱਢ ਲਾਂਗੇ। ਇੱਥੋਂ n ਦੀ ਵੈਲਿਊ ਕੱਢ ਕੇ ਆਪਾਂ ਫਿਰ ਦੁਬਾਰਾ ਤੋਂ ਸਾਰੀਆਂ ਵੈਲਿਊਜ਼ S N ਵਾਲੇ ਫਾਰਮੂਲੇ ਦੇ ਭਰ ਵਿੱਚ ਭਰ ਕੇ ਅਸੀਂ ਪਦਾਂ ਦਾ ਜੋੜਫਲ ਕੱਢ ਲਾਂਗੇ। ਤਾਂ ਕੁਐਸਚਨ ਦੀ ਆਪਾਂ ਸਟਾਰਟਿੰਗ ਕਰਾਂਗੇ A N ਵਾਲੇ ਫਾਰਮੂਲੇ ਤੋਂ। ਤਾਂ A N ਵਾਲਾ ਫਾਰਮੂਲਾ ਆਪਾਂ ਰੱਖਿਆ। A N ਵਾਲਾ ਫਾਰਮੂਲਾ ਕੀ ਕਹਿੰਦਾ? A n ਇੱਕ ਗੁਣਾ D। ਜਿਹੜਾ ਆਹ ਵਾਲਾ n ਹੁੰਦਾ, ਇਹ ਇਹਦੇ ਪੈਰ ਦੇ ਵਿੱਚ ਹੁੰਦਾ ਵਾ, ਠੀਕ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਇਹਦੇ ਨਾਲ ਮਲਟੀਪਲਾਈ ਦੇ ਵਿੱਚ ਨਹੀਂ ਹੁੰਦਾ। ਇਹ ਪੂਰਾ ਹੀ ਇੱਕ ਟਰਮ ਹੁੰਦੀ ਹੈ, ਛੋਟਾ ਹੁੰਦਾ n, basically ਲਿਖਣ ਦੇ ਵਿੱਚ ਥੋੜਾ ਜਿਹਾ ਵੱਡਾ ਲਿਖਿਆ ਜਾਂਦਾ ਹੈ, ਠੀਕ ਹੈ। ਤਾਂ ਇੱਥੇ A N the value ਯਾਨੀ ਕਿ ਆਖਿਰਲਾ ਪਦ ਸਾਨੂੰ ਕਿੰਨਾ ਦਿੱਤਾ ਹੋਇਆ? ਤਿੰਨ ਸੌ ਪੰਜਾਹ ਵਿੱਚ ਆਪਾਂ ਵੈਲਿਊ ਪੁੱਟ ਕਰਤੀ, is equal A A the value ਕਿੰਨੀ ਸੀਗੀ? ਸਤਾਰਾਂ, ਯਾਨੀ ਕਿ ਪਹਿਲਾ ਪਦ, ਠੀਕ ਹੈ। ਪਲੱਸ n ਦੀ ਵੈਲਿਊ ਆਪਾਂ ਫਾਈਂਡ ਆਊਟ ਕਰਨੀ, ਉਹਨੂੰ n ਹੀ ਰੱਖ ਲਓ। D ਦੀ ਵੈਲਿਊ ਸਾਡੇ ਕੋਲੇ ਸੀਗੀ ਨੌ। ਤਾਂ ਇੱਥੋਂ ਆਪਾਂ ਇੱਕ ਬਾਈ ਇੱਕ ਸਾਰੀਆਂ ਟਰਮਸ ਇੱਧਰ ਲੈ ਆਉਂਦੇ ਹਾਂ, ਤਾਂ ਜੋ ਸਾਡੀ n ਇਕੱਲੀ ਰਹਿ ਕੇ ਫਾਈਨਲ ਉਹਦਾ ਆਨਸਰ ਨਿਕਲ ਸਕੇ। ਇੱਥੋਂ ਇਹ ਸਤਾਰਾਂ ਪਲੱਸ ਦਾ ਸੀ, ਇੱਧਰ ਆ ਕੇ ਕੀ ਹੋ ਗਿਆ? ਤਿੰਨ ਸੌ ਪੰਜਾਹ ਦੇ ਵਿੱਚੋਂ ਮਾਈਨਸ ਹੋ ਗਿਆ, ਠੀਕ ਹੈ। ਤਾਂ ਸਾਡੇ ਕੋਲੇ ਪਿੱਛੇ ਰਹਿ ਗਿਆ n ਇੱਕ ਮਲਟੀਪਲਾਈ ਨੌ, ਠੀਕ ਹੈ। ਦਸਾਂ ਚੋਂ ਸੱਤ ਗਏ ਤਿੰਨ, ਚਾਰਾਂ ਚੋਂ ਇੱਕ ਗਿਆ ਤਿੰਨ, ਤਿੰਨ ਸੌ ਤੇਤੀ, ਠੀਕ ਹੈ। ਤਾਂ ਸਾਡੇ ਕੋਲੇ ਹੁਣ n ਇੱਕ is equal ਆ ਗਿਆ, n ਇੱਕ ਮਲਟੀਪਲਾਈ ਨੌ is equal ਆ ਗਿਆ ਤਿੰਨ ਸੌ ਤੇਤੀ। ਹੁਣ ਇੱਥੇ ਨੌ ਕੀ ਹੈ? ਮਲਟੀਪਲਾਈ ਚ, ਇਹਨੂੰ ਇੱਧਰ ਲੈ ਆਉਂਦੇ ਆ। ਇਹ ਇੱਧਰ ਕੀ ਹੋ ਜਾਊਗਾ? ਇਹਦੇ ਵੱਟੇ ਚ ਆ ਜਾਊਗਾ, ਠੀਕ ਹੈ। ਇਹਨੂੰ ਇਹਦੇ ਵੱਟੇ ਚ ਲਿਆਂਦਾ, ਸਾਡੇ ਕੋਲੇ ਆ ਗਿਆ n ਇੱਕ। ਹੁਣ ਇਹਨੂੰ ਕੱਟਣ ਦੀ ਕੋਸ਼ਿਸ਼ ਕਰਦੇ ਆ, ਤਿੰਨ ਦੇ ਟੇਬਲ ਤੇ ਕੱਟ ਦਿੰਦੇ ਆ। ਇਹਨੂੰ ਤਿੰਨ ਦੇ ਟੇਬਲ ਤੇ ਕੀਤਾ, ਟ੍ਰਿਪਲ ਵਨ ਆ ਗਿਆ ਐਂਡ ਥ੍ਰੀ ਥ੍ਰੀ ਜ਼ਾ ਨਾਈਨ। ਹੁਣ ਇਹ ਜਿਹੜਾ ਇੱਕ ਸੌ ਗਿਆਰਾਂ ਤਿੰਨ ਦੇ ਪਹਾੜੇ ਤੇ ਜਾਂਦਾ? ਹਾਂ, ਜਾਂਦਾ। ਜਦੋਂ ਵੀ ਤੁਸੀਂ ਡਿਵਿਜ਼ੀਬਿਲਟੀ ਚੈੱਕ ਕਰਨੀ ਹੋਵੇ ਤਿੰਨ ਦੀ, ਵੀ ਉਹ ਕਿਸੇ ਦੇ ਪਹਾੜੇ ਨਾਲ ਟੋਟਲੀ ਡਿਵਾਈਡ ਹੋ ਰਿਹਾ ਜਾਂ ਨਹੀਂ, ਤਾਂ ਉਸ ਨੰਬਰ ਦੇ ਡਿਜਿਟਸ ਨੂੰ ਐਡ ਕਰ ਲਿਆ ਕਰੋ, ਜੋੜ ਲਿਆ ਕਰੋ। ਇੱਕ ਇੱਕ ਇੱਕ, ਜੇ ਤਿੰਨਾਂ ਨੂੰ ਅਸੀਂ ਜੋੜੀਏ ਤਿੰਨ ਬਣਦਾ, ਤਾਂ ਤਿੰਨ ਆਲਰੇਡੀ ਤਿੰਨ ਦੇ ਪਹਾੜੇ ਤੇ ਆ ਰਿਹਾ, ਤਾਂ it means ਇਹ ਪੂਰਾ ਨੰਬਰ ਵੀ ਸਾਡਾ ਤਿੰਨ ਦੇ ਟੇਬਲ ਤੇ ਡਿਵੀਜ਼ੀਬਲ ਹੈ, ਠੀਕ ਹੈ। ਤਾਂ ਇਹਨੂੰ ਆਪਾਂ ਕੀ ਕਰ ਲਾਂਗੇ? ਇੱਕ ਸੌ ਗਿਆਰਾਂ ਨੂੰ ਤਿੰਨ ਨਾਲ ਡਿਵਾਈਡ ਕਰਕੇ ਦੇਖ ਲੈਂਦੇ ਹਾਂ। ਤਾਂ ਇੱਕ ਸੌ ਗਿਆਰਾਂ ਨੂੰ ਤਿੰਨ ਤੇ ਡਿਵਾਈਡ ਕੀਤਾ, ਤੀਓ ਤੀਓ ਨੌਂ, ਗਿਆਰਾਂ ਚ ਨੌਂ ਗਏ ਦੋ ਤੇ ਇੱਕੀ ਬਣ ਗਿਆ, ਸੱਤ ਹੀ ਹੈ ਇੱਕੀ। ਤਾਂ ਸਾਡਾ ਆਨਸਰ ਆ ਗਿਆ ਸੈਂਤੀ ਡਿਵਾਈਡ ਕਰਕੇ, ਠੀਕ ਹੈ। ਤਿੰਨ ਇੱਕ ਜ਼ਾ ਇੱਕ ਤੇ ਇੱਥੇ ਆ ਗਿਆ ਸੈਂਤੀ। ਤਾਂ ਆਪਣੇ ਕੋਲ ਸੈਂਤੀ is equal ਆ ਗਿਆ n ਇੱਕ ਦੇ। ਹੁਣ ਸਾਨੂੰ n ਦੀ ਵੈਲਿਊ ਚਾਹੀਦੀ ਹੈ, ਤੇ ਜਿਹੜਾ ਮਾਈਨਸ ਇੱਕ ਹੈ ਇਹਨੂੰ ਇੱਧਰ ਲੈ ਆਉਂਦੇ ਆ। ਉਧਰ ਮਾਈਨਸ ਦਾ ਇੱਧਰ ਆ ਕੇ ਕੀ ਹੋ ਜਾਊਗਾ? ਇਹਦੇ ਨਾਲ ਪਲੱਸ ਹੋ ਜਾਊਗਾ। ਤਾਂ ਸਾਡੀ n ਦੀ ਵੈਲਿਊ ਆ ਗਈ ਅਠੱਤੀ, ਯਾਨੀ ਕਿ ਅਠੱਤੀ ਪਦ ਨੇ ਉਸ ਟੋਟਲ A P ਦੇ ਵਿੱਚ, ਠੀਕ ਹੈ, ਜਿਹਦਾ ਅਖੀਰਲਾ ਪਦ ਤਿੰਨ ਸੌ ਪੰਜਾਹ ਹੈ, ਸਾਂਝਾ ਅੰਤਰ ਨੌਂ ਹੈ, ਪਹਿਲਾ ਪਦ ਸਤਾਰਾਂ ਹੈ। ਤਾਂ ਉਸ ਪੂਰੇ A P ਦੇ ਵਿੱਚ ਟੋਟਲ ਪਦ ਕਿੰਨੇ ਸਾਡੇ? ਅਠੱਤੀ ਨੇ। ਹੁਣ ਸਾਡੇ ਕੋਲੇ ਕੀ ਫਾਈਂਡ ਆਊਟ ਕਰਨਾ ਸੀ? ਅਸੀਂ ਉਹਨਾਂ ਸਾਰਿਆਂ ਦਾ ਜੋੜਫਲ ਫਾਈਂਡ ਆਊਟ ਕਰਨਾ ਸੀ, ਯਾਨੀ ਕਿ ਜਿਹੜਾ ਸਾਡਾ ਜੋੜਫਲ ਵਾਲਾ ਫਾਰਮੂਲਾ ਸੀ, ਉਹਦੇ ਵਿੱਚ ਹੁਣ ਆਪਾਂ ਜਿਹੜੀਆਂ ਸਾਰੀਆਂ ਵੈਲਿਊ ਫਿਲ ਕਰ ਦਾਂਗੇ। ਤਾਂ ਜੋੜਫਲ ਪਤਾ ਕਰਨ ਵਾਸਤੇ ਅਸੀਂ ਕੀ ਕਰਾਂਗੇ? ਜੋੜਫਲ ਫਾਈਂਡ ਆਊਟ ਕਰਨ ਵਾਸਤੇ ਅਸੀਂ ਫਾਰਮੂਲਾ ਖੋਲਾਂਗੇ। ਫਾਰਮੂਲੇ ਨੂੰ ਲਿਖਣ ਦਾ ਤਰੀਕਾ ਕੀ ਹੈ? ਪਹਿਲਾਂ ਤੁਸੀਂ an ਵਾਲਾ ਫਾਰਮੂਲਾ ਲਿਖ ਲਿਆ ਕਰੋ, a n ਇੱਕ ਗੁਣਾ d, ਇਹਦੇ ਨਾਲ ਦੋ ਲਾ ਦਿਓ, ਬ੍ਰੈਕਟ n ਬਟਾ ਦੋ। ਇੱਕ ਤਾਂ ਹੈਗਾ ਗਾ ਇਹੀ ਤਰੀਕਾ, ਇਹਦੇ ਵਿੱਚ ਐਗਜ਼ੈਕਟ ਇਹੀ ਵੈਲਿਊਜ਼ ਪਾ ਦਿਓ, ਠੀਕ ਹੈ। ਜੇ ਤੁਸੀਂ ਥੋੜੀ ਜਿਹੀ ਕੈਲਕੂਲੇਸ਼ਨ ਨੂੰ ਈਜ਼ੀ ਕਰਨਾ ਚਾਹੁੰਦੇ ਹੋ, ਤਾਂ ਇਹਦੇ ਨਾਲ ਨਾਲ ਅਸੀਂ ਜੋੜਫਲ ਦਾ ਇੱਕ ਸੈਕੰਡ ਫਾਰਮੂਲਾ ਵੀ ਕਰ ਸਕਦੇ ਹੁੰਨੇ ਆ। ਉਹ ਕੀ ਹੁੰਦਾ? Sn ਬਰਾਬਰ ਹੁੰਦਾ n ਬਟਾ ਦੋ a l। L ਦਾ ਮਤਲਬ ਹੁੰਦਾ ਗਾ ਸਾਡਾ an, ਯਾਨੀ ਕਿ ਆਖਿਰਲਾ ਪਦ ਹੀ ਹੁੰਦਾ ਗਾ, ਠੀਕ ਹੈ। ਜਿਹੜਾ L ਦਾ ਮਤਲਬ ਹੁੰਦਾ ਉਹ an ਦੇ ਇਕੁਅਲ ਹੀ ਹੁੰਦਾ। ਜਿਹੜੀ ਸਾਡੀ an the value ਆ, ਉਹੀ ਸਾਡੀ L ਦੀ ਵੈਲਿਊ ਹੁੰਦੀ ਹੈ, ਠੀਕ ਹੈ। ਇਹ ਵਾਲਾ ਫਾਰਮੂਲਾ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਇਹਦੇ ਤੋਂ ਕਨਫਿਊਜ਼ ਹੋ ਰਹੇ ਹੋ, ਤਾਂ ਆਪਾਂ ਹੁਣ ਪਿਛਲਾ ਫਾਰਮੂਲਾ ਹੀ ਯੂਜ਼ ਕਰਾਂਗੇ, ਠੀਕ ਹੈ। ਕਿਹੜਾ? Sn ਵਾਲਾ ਫਾਰਮੂਲਾ ਆਪ ਇਹਦੇ ਵਿੱਚ ਜਿਹੜੀ ਜਿਹੜੀ ਵੈਲਿਊ ਫਿਲ ਕਰ ਦਿੰਦੇ ਆ। ਤਾਂ ਸਾਡੇ ਕੋਲੇ ਆ ਗਿਆ, n ਦੀ ਵੈਲਿਊ ਕਿੰਨੀ ਹੈ? ਅਠੱਤੀ, ਅਠੱਤੀ ਬਟਾ ਦੋ, ਦੋ ਗੁਣਾ a the value ਹੈਗੀ ਸੀਗੀ ਸਾਡੀ ਉਹੀ ਜਿਹੜੀ ਆਪਾਂ ਯੂਜ਼ ਕਰਨੀਆਂ ਹੈਗੀਆਂ, an ਵਾਲੇ ਦੇ ਵਿੱਚ ਵੀ ਯੂਜ਼ ਕੀਤੀਆਂ ਸੀ। A the value ਹੈਗੀ ਹੈ ਸਤਾਰਾਂ, ਠੀਕ ਹੈ। ਫਿਰ ਸਾਡੇ ਕੋਲੇ d ਦੀ ਵੈਲਿਊ, ਸੌਰੀ, ਇਹ ਤੋਂ ਬਾਅਦ n ਦੀ ਵੈਲਿਊ ਭਰਨੀ ਹੈ। N ਦੀ ਵੈਲਿਊ ਸੀਗੀ ਸਾਡੇ ਕੋਲੇ ਅਠੱਤੀ, ਅਠੱਤੀ ਮਾਈਨਸ ਇੱਕ ਗੁਣਾ d ਦੀ ਵੈਲਿਊ ਹੈਗੀ ਸੀਗੀ ਨੌਂ। ਹੁਣ ਇਹਨੂੰ ਅਸੀਂ ਸੋਲਵ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅੰਦਰ ਮਲਟੀਪਲੀਕੇਸ਼ਨ ਦੇ ਵਿੱਚ ਜਿਹੜੇ ਨੰਬਰ ਪਏ ਉਹਨਾਂ ਨੂੰ ਸੋਲਵ ਕਰਦੇ ਹਾਂ, ਬ੍ਰੈਕਟ ਸੋਲਵ ਕਰਦੇ ਹਾਂ। ਤਾਂ ਸਾਡੇ ਕੋਲ ਹੈਗਾ ਅਠੱਤੀ ਬਟਾ ਦੋ, ਮੈਨੂੰ ਮੈਂ ਬਾਹਰ ਰੱਖ ਲਓ, ਗੁਣਾ ਸਤਾਰਾਂ ਦੂਣਾ ਚੌਂਤੀ ਪਲੱਸ ਅਠੱਤੀ ਦੇ ਵਿੱਚ ਇੱਕ ਕੱਢੇ ਸੈਂਤੀ ਗੁਣਾ ਨੌਂ। ਹੁਣ ਸੈਂਤੀ ਨੂੰ ਨੌਂ ਨਾਲ ਮਲਟੀਪਲਾਈ ਕਰ ਲੈਂਦੇ ਆ। ਸੈਂਤੀ ਨੂੰ ਨੌਂ ਤੇ ਮਲਟੀਪਲਾਈ ਕੀਤੀ, ਨੌਂ ਸੱਤ ਤਰੇਹਠ, ਛੇ ਗਿਆ ਹਾਸਲ, ਨੌਂ ਤੀਆ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਯਾਨੀ ਕਿ ਸਾਡਾ ਆ ਗਿਆ ਤੇਤੀ। ਨੌਂ ਤੀਆ ਸਤਾਈ, ਸਤਾਈ ਤੇ ਛੇ ਤੇਤੀ। ਤਾਂ ਸਾਡੇ ਕੋਲੇ ਕੀ ਬਣ ਗਿਆ ਆਨਸਰ? ਅਠੱਤੀ ਬਟਾ ਦੋ।
ਗੁਣਾ ਦੇ ਵਿੱਚ ਹੈਗਾ ਚੌਂਤੀ ਪਲੱਸ ਤਿੰਨ ਸੌ ਤੇਤੀ। ਠੀਕ ਹੈ, ਹੁਣ ਇਹਨੂੰ ਕੱਟ ਲੈਂਦੇ ਆ। ਦੋ ਏਕਮ ਦੋ, ਉੱਨੀ ਦੂਣਾ ਅਠੱਤੀ। ਤਾਂ ਜਿਹੜਾ ਸਾਡਾ ਆਨਸਰ ਹੈ ਸੋਲਵ ਕਰਕੇ ਆਊਗਾ, ਤਾਂ ਜਿਹੜਾ ਸਾਡਾ ਫਾਈਨਲ ਆਨਸਰ ਆਊਗਾ ਉਹ ਅਸੀਂ ਇੱਧਰ ਕੈਲਕੂਲੇਸ਼ਨ ਕਰ ਲੈਂਦੇ ਹਾਂ, ਕਿਉਂਕਿ ਥੋੜੀ ਜਿਹੀ ਕੈਲਕੂਲੇਸ਼ਨ ਹੀ ਰਹਿ ਗਈ ਹੈ ਸਾਡੀ। ਤਾਂ ਸਾਡਾ ਜਿਹੜਾ ਹੈਗਾ ਸੀਗਾ, ਇੱਥੋਂ ਸੋਲਵ ਕਰਕੇ ਸਾਡੇ ਕੋਲ ਆ ਗਿਆ ਉੱਨੀ, ਓਕੇ, ਗੁਣਾ ਅੰਦਰ ਬ੍ਰੈਕਟ 'ਚ ਰਹਿ ਗਿਆ ਸੀ ਚੌਂਤੀ ਪਲੱਸ ਤਿੰਨ ਸੌ ਤੇਤੀ, ਯਾਨੀ ਕਿ ਤਿੰਨ ਸੌ ਤੇਤੀ ਦੇ ਵਿੱਚ ਚੌਂਤੀ ਜੋੜ ਕੇ ਉਹਨੂੰ ਉੱਨੀ ਨਾਲ ਮਲਟੀਪਲਾਈ ਕਰ ਦਾਂਗੇ, ਤਾਂ ਸਾਡਾ ਆਨਸਰ ਆਊਗਾ ਤਿੰਨ ਸੌ ਤੇਤੀ ਨੂੰ ਚੌਂਤੀ ਜੋੜੇ ਸੱਤ ਛੇ ਤਿੰਨ, ਇਹਨੂੰ ਉੱਨੀ ਨਾਲ ਮਲਟੀਪਲਾਈ ਕਰ ਦਿੰਨੇ ਆ, ਨੌ ਸੱਤ ਤਰੇਹਠ, ਨੌ ਸੱਤ ਤਰੇਹਠ, ਛੇ ਗਿਆ ਹਾਸਲ, ਨੌ ਛੇ ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਛੇ ਗਿਆ ਹਾਸਲ, ਨੌ ਤੀਆ ਸਤਾਈ ਤੇ ਛੇ ਤੇਤੀ। ਫਿਰ ਮਲਟੀਪਲਾਈ ਸੱਤ ਛੇ ਤਿੰਨ ਜੋੜ ਕੇ ਆ ਗਿਆ ਆਪਣੇ ਕੋਲ ਤਿੰਨ ਸੱਤ ਛੇ ਤੇ ਤਿੰਨ ਨੌ ਤੇ ਛੇ, ਉਣਹੱਤਰ ਤਿਹੱਤਰ ਆ ਗਿਆ। ਠੀਕ ਹੈ, ਤਾਂ ਸਾਡੇ ਕੋਲ ਫਾਈਨਲ ਆਨਸਰ ਆ ਗਿਆ ਜੀ। ਸਾਡੇ ਕੋਲੇ ਫਾਈਨਲ ਆਨਸਰ ਆ ਗਿਆ, ਇਹਨਾਂ ਦੋਨਾਂ ਨੂੰ ਜੋੜ ਕੇ ਸਾਡੇ ਕੋਲੇ ਬਣ ਗਿਆ ਸੀ ਉੱਨੀ ਗੁਣਾ ਤਿੰਨ ਸੌ ਸਤਾਹਠ ਬਣ ਗਿਆ ਸੀ। ਜਦੋਂ ਇਹਨਾਂ ਦੋਨਾਂ ਦੀ ਮਲਟੀਪਲੀਕੇਸ਼ਨ ਕੀਤੀ ਤਾਂ ਸਾਡੇ ਕੋਲ ਆ ਗਿਆ ਉਣਾਹਠ ਤਿਹੱਤਰ ਆਨਸਰ ਆ ਗਿਆ ਫਾਈਨਲ, ਜਿਹੜਾ ਅਸੀਂ ਕੱਢਿਆ ਹੈਗਾ ਸਮ ਆਫ ਐਨ ਟਰਮਸ, ਯਾਨੀ ਕਿ ਸਾਰੇ ਪਦਾਂ ਦਾ ਜੋੜਫਲ ਕੱਢਿਆ ਸੀ। ਇਸ ਪੂਰੇ ਕੁਐਸਚਨ ਦੇ ਵਿੱਚ ਇਸ ਪੂਰੇ ਕੁਐਸਚਨ ਦੇ ਵਿੱਚ ਕੀ ਸੀ? ਸਾਨੂੰ ਜਸਟ ਦਿੱਤਾ ਹੋਇਆ ਸੀ ਪਹਿਲਾ ਪਦ ਤੇ ਆਖਿਰਲਾ ਪਦ ਤੇ ਸਾਂਝਾ ਅੰਤਰ ਦਿੱਤਾ ਸੀ। ਸਭ ਤੋਂ ਪਹਿਲਾਂ ਅਸੀਂ ਟੋਟਲ ਪਦ ਪਤਾ ਕਰਨੇ ਸੀ, n ਕੱਢਿਆ an ਵਾਲਾ ਫਾਰਮੂਲਾ ਲਾ ਕੇ, ਉਹਦੀ ਕੈਲਕੂਲੇਸ਼ਨ ਸਾਰੀ ਕਰਕੇ n ਦੀ ਵੈਲਿਊ ਕੱਢ ਲਈ। ਫਿਰ ਅਸੀਂ ਫਾਈਂਡ ਆਊਟ ਕਰਨਾ ਸੀ ਜੋੜਫਲ, ਤਾਂ ਫਿਰ ਅਸੀਂ ਜੋੜਫਲ ਵਾਲਾ ਫਾਰਮੂਲਾ ਲਾਇਆ, ਉਹਦੇ ਵਿੱਚ ਵੈਲਿਊਜ਼ ਪੁੱਟ ਕੀਤੀਆਂ। ਠੀਕ ਹੈ, ਤੁਹਾਨੂੰ ਕੱਲੀ ਕੱਲੀ ਟਰਮ ਅਸੀਂ ਦੱਸ ਦਿੱਤਾ ਵੀ ਕਿਹੜੀ ਟਰਮ ਕਿਸ ਚੀਜ਼ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਤਾਂ ਉਹਦੇ ਅਕੋਰਡਿੰਗ ਵੈਲਿਊਜ਼ ਵਿੱਚ ਪੁੱਟ ਕਰਕੇ ਉਹਨੂੰ ਸੋਲਵ ਕੀਤਾ ਤਾਂ ਸਾਡਾ ਫਾਈਨਲ ਆਨਸਰ ਆ ਗਿਆ। ਓਕੇ, ਦੇਖਣ ਦੇ ਵਿੱਚ ਵਾਹਵਾ ਜ਼ਿਆਦਾ ਲੈਂਥੀ ਲੱਗਦਾ, ਤਾਂ ਹੀ ਸਾਡੇ ਚਾਰ ਮਾਰਕਸ ਵਾਲੇ ਪਾਰਟ ਦੇ ਵਿੱਚ ਦੇਖਣ ਨੂੰ ਮਿਲੂਗਾ। ਓਕੇ, ਤਾਂ I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.